ਤੁਸੀਂ ਨੇ ਕੋਈ ਲੋਨ ਲਿਆ ਹੋਇਆ ਹੈ?
ਨਹੀਂ, ਬਿਲਕੁਲ ਕੋਈ ਕਿਸੇ ਕਿਸਮ ਦਾ ਕੋਈ ਲੋਨ ਨਹੀਂ ਹੈਗਾ। ਮੈਂ ਇਹ ਵੀ ਗੱਲ ਕਹਿਣਾ ਜੀ ਤੁਹਾਡੇ ਜਰੀਏ, ਕੋਈ ਕਿਸੇ ਕਿਸਮ ਦਾ ਮੇਰਾ ਕੋਈ ਕਸੂਰ ਹੋਵੇ, ਮੈਂ ਦੇਣਦਾਰ ਹੋਊਂਗਾ।
ਜੀ, ਵਿੱਚ ਕਮੈਂਟ ਆਏ ਸੀ ਪਹਿਲਾਂ ਵੀਡੀਓ 'ਚ ਵੀ ਬਾਬਾ ਜੀ ਨੇ ਲੋਨ ਲੈ ਲੈਂਦੇ ਨੇ ਜੀ, ਕੋਈ ਕਹਿੰਦਾ 20 ਲੱਖ, 30 ਲੱਖ, ਫਿਰ ਭਰਦੇ ਨਹੀਂ।
ਨਹੀਂ ਜੀ, ਨਹੀਂ, ਬਿਲਕੁਲ ਕਿਸੇ ਕਿਸਮ ਦਾ ਕੋਈ ਇੱਕ ਪੈਸਾ ਵੀ ਕਿਸੇ ਦਾ, ਕੋਈ ਸਰਕਾਰ ਦਾ ਜਾਂ ਕਿਸੇ ਦਾ ਦੇਣਾ ਹੋਵੇ ਤਾਂ ਮੈਂ ਆ ਬੈਠਾ, ਤੁਹਾਡੀ ਤਲਵਾਰ ਹੋਊਗੀ, ਮੇਰਾ ਸਿਰ ਹੋਊਗਾ, ਮੈਂ ਲਹਾਉਣ ਨੂੰ ਤਿਆਰ ਹਾਂ ਜੀ।
ਠੀਕ ਹੈ।
ਹਾਂਜੀ।
ਤੁਸੀਂ ਸ਼ਿਕਾਇਤ ਕਰੀ ਹੈ ਵੀ ਇੱਥੇ ਕੁਝ ਸ਼ਰਾਰਤੀ ਅਨਸਰ, ਕਿਰਾਇਆ ਵੀ ਕਹਿੰਦੇ ਤੁਸੀਂ ਕਈ ਗੁਣਾ ਵੱਧ ਦੇ ਰਹੇ ਹੋ।
ਕਿਰਾਇਆ ਜਿਹੜੇ ਦੂਜੇ ਦੁਕਾਨਦਾਰ 83 ਦੁਕਾਨਦਾਰ ਦੇ ਰਹੇ ਆ, ਉਹਨਾਂ ਤੋਂ ਮੈਂ 10 ਗੁਣਾ ਵੱਧ ਕਿਰਾਇਆ ਦੇ ਰਿਹਾ ਜੀ। ਮੇਰੇ ਕੋਲੇ ਲਿਖਤ ਮੌਜੂਦ ਪਈ ਆ ਜੀ ਇੱਥੇ।
ਬਾਬਾ ਜੀ, ਫਿਰ ਕਿੰਨੀ ਕੁ ਕਮਾਈ ਹੈ ਇਹ ਦੁਕਾਨ ਤੋਂ?
ਹੁਣ ਇਹ ਆ ਵੀ ਕਈ ਵਾਰੀ ਕੋਈ 200-400 ਵੀ ਬਣ ਜਾਂਦਾ ਜੀ, ਕਈ ਵਾਰੀ ਬਿਲਕੁਲ ਖਾਲੀ ਵੀ ਹੋ ਜਾਂਦਾ ਜੀ ਕੰਮ, ਕਈ ਵਾਰੀ ਨਹੀਂ ਕਰਦੇ ਹੈਗਾ।
ਅੱਛਾ, ਖਾਲੀ ਵੀ ਜਾਣਾ ਪੈ ਜਾਂਦਾ ਹੈ।
ਬਿਲਕੁਲ ਜੀ, ਬਿਲਕੁਲ।
ਦੋਸਤੋ ਦੇਖ ਸਕਦੇ ਹੋ, ਇੱਕ ਤਾਂ ਬਾਬੇ ਦੀ ਨਿਲਾਮੀ ਆ ਰਹੀ ਹੈ, 15 ਦਿਨ ਦਿੱਤੇ ਤੇ 17 ਤਰੀਕ ਨੂੰ, 12 ਦਿਨ ਰਹਿ ਗਏ। ਤੁਸੀਂ ਐਂ ਲਾ ਲਓ ਵੀ 2 ਤਰੀਕ ਦੀ ਫੇਰ ਨਿਲਾਮੀ ਹੈ ਦੁਬਾਰੇ, ਸਿਰਫ ਕੱਲੀ ਇਸੇ ਦੁਕਾਨ ਦੀ ਬਾਬਾ ਜੀ ਦੀ। ਮੈਂ ਤਾਂ ਇਹ ਵੀ ਕਹਿਣਾ ਯਾਰ, ਜਿੰਨਾ ਅਸਲ ਕਿਰਤ ਜਿਹੜੀ ਕਰ ਰਹੇ ਨੇ, ਅਸਲ ਨਹੀਂ ਵਿਹਲੜ ਬਹੁਤ ਖਾ ਰਹੇ ਨੇ। ਬੇਨਤੀ ਕਰਦਾ ਸਿੱਖ ਸੰਗਤ ਨੂੰ, ਇੱਕ ਤਾਂ ਵੀਡੀਓ ਬਾਬੇ ਦੀ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਇੱਕ ਦੋਸਤੋ ਦੇਖ ਸਕਦੇ ਹੋ, ਇੱਕ ਤਾਂ ਬਾਬੇ ਦੀ ਨਿਲਾਮੀ ਆ ਰਹੀ ਹੈ, 15 ਦਿਨ ਦਿੱਤੇ ਤੇ 17 ਤਰੀਕ ਨੂੰ, 12 ਦਿਨ ਰਹਿ ਗਏ। ਤੁਸੀਂ ਐਂ ਲਾ ਲਓ ਵੀ 2 ਤਰੀਕ ਦੀ ਫੇਰ ਨਿਲਾਮੀ ਹੈ ਦੁਬਾਰੇ। ਮੈਂ ਗੂਗਲ ਪੇ ਪਿੰਨ ਨੰਬਰ ਦਿੰਦਾ, ਜਿੰਨਾ ਵੀ ਹੋ ਸਕੇ ਯਾਰ, ਤਾਂ ਜੋ ਯਾਰ ਇਹ ਚੰਗੀ ਦੁਕਾਨ ਕਿਤੇ ਲੈ ਕੇ ਪਾ ਸਕਣ। ਇੱਥੇ ਤਾਂ ਹੁਣ ਸੰਕਟ ਆਇਆ ਹੋਇਆ ਦੁਕਾਨ ਤੇ, ਕੱਲੀ ਤੇ ਬਾਬੇ ਦੀ ਤੇ, ਕਿਉਂਕਿ ਪਤਾ ਨਹੀਂ ਕੀ ਚੱਕਰ ਹੈ। ਬਾਬਾ ਜੀ, ਗੂਗਲ ਪੇ ਨੰਬਰ ਕਿੰਨਾ ਹੈ?
ਤੇ 83600,
83600
ਹਾਂਜੀ, 63567,
63567।
ਹਾਂਜੀ।
ਕੀ ਨਾਮ ਤੇ ਇਹ?
ਇਹ ਦਮਨਦੀਪ ਸਿੰਘ ਨਾਮ ਹੈ ਜੀ, ਦਮਨਦੀਪ ਸਿੰਘ ਢਿੱਲੋਂ।
ਅੱਛਾ, ਦਮਨਦੀਪ ਸਿੰਘ ਢਿੱਲੋਂ, ਠੀਕ ਹੈ।
ਹਾਂਜੀ ਹਾਂਜੀ, ਬੇਟੇ ਦਾ ਨੰਬਰ ਹੈ ਜੀ।
ਬੇਟੇ ਦਾ ਤੁਹਾਡਾ ਹੈ ਨਹੀਂ ਗੂਗਲ ਪੇ ਤੁਹਾਡਾ?
ਨਹੀਂ, ਮੇਰਾ ਆਪਣਾ ਨਹੀਂ ਹੈ ਜੀ ਕੋਈ।
ਠੀਕ ਹੈ।
ਹਾਂਜੀ ਹਾਂਜੀ।
ਦੇਖ ਸਕਦੇ ਹੋ ਦੋਸਤੋ, ਕਰੋ ਯਾਰ ਮਦਦ ਬਾਬੇ ਦੀ ਕੋਈ ਪਾਲੇ। ਕਹਿੰਦਾ ਕਿਰਤੇ ਕਰਨੀ ਹੈ, ਮੈਂ ਵੀ ਕਹਿੰਦਾ ਬਹਿ ਜਾ ਕਿਤੇ ਡੇਰਾ ਬਣਾ ਕੇ, ਮੇਰਾ ਵੀ ਜੀ ਕਰਦਾ, ਪਰ ਆਹ ਬਾਬਾ ਫਰਿੱਜਾਂ ਰਿਪੇਅਰਾਂ ਦਾ ਕੰਮ ਕਰਦਾ। KHOJ Khabar TV ਦੇ ਉੱਤੇ ਤੁਸੀਂ ਵੇਖ ਰਹੇ ਹੋ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ।
ਤੇ ਬਾਣੀ ਨੂੰ ਪਹਿਲ ਦੇ ਰਿਹਾ।
ਦੋਸਤੋ ਸਤਿ ਸ੍ਰੀ ਅਕਾਲ। ਇਸ ਵਕਤ ਸੂਲਰ ਘਰਾਟ ਖੜੇ ਸੀਗੇ, ਜ਼ਿਲ੍ਹਾ ਸੰਗਰੂਰ, ਜੀਟੀ ਰੋਡ ਹੈ ਵੱਡਾ, ਜੇ ਕਹਿ ਦਈਏ ਵੀ ਇੱਧਰ ਸਾਹਮਣੇ ਦਿੜਬਾ ਆ ਗਿਆ, ਦਿੜਬਾ ਹਲਕਾ, ਤੇ ਦੂਜੀ ਇੱਧਰਲੀ ਸਾਈਡ ਆ ਗਿਆ ਜੀ, ਆਹ ਨਹਿਰ ਹੈ, ਨਹਿਰ ਦੇ ਉੱਪਰ ਆ ਬਿਲਕੁਲ ਇਸ ਵਕਤ ਸੂਲਰ ਘਰਾਟ ਵਾਲੀ ਨਹਿਰ। ਤੇ ਇੱਥੇ ਬਾਬਾ ਜੀ ਨੇ ਹੈਰੀ ਫਰਿੱਜ ਰਿਪੇਅਰ ਦੀ ਦੁਕਾਨ ਹੈ ਕਰੀ ਹੋਈ ਹੈ, ਘਰੇ ਜਾ ਕੇ ਵੀ ਰਿਪੇਅਰ ਕਰਦੇ ਨੇ, ਫਰਿੱਜਾਂ ਦਾ ਕੰਮ ਹੈ ਵੈਸੇ। ਤੇ ਗੱਲਬਾਤ ਕਰਦੇ ਆ ਬਾਬਾ ਜੀ ਨਾਲ ਵੀ ਕੀ ਗੱਲਬਾਤ ਹੈ। ਤੇ ਨਾਲ ਸਮਾਨ ਆ ਫੌੜੇ ਵਗੈਰਾ ਕਈਆਂ ਦਾ ਰੱਖੀਆਂ ਹੋਈਆਂ ਨੇ, ਸਟੀਲ ਦੇ ਕਈ ਫੌੜੇ ਤੇ ਹੋਰ ਸਮਾਨ ਆ ਦੇਖ ਸਕਦੇ ਹੋ। ਆਹ ਦੇਖੋ ਫੌੜੇ ਵਗੈਰਾ ਕਈਆਂ ਵਗੈਰਾ ਰੱਖੇ ਹੋਏ ਨੇ, ਤੇ ਨਾਲ ਬਾਹੇ ਵਗੈਰਾ ਤੇ ਗੈਸ ਵੈਲਡਿੰਗ ਦਾ ਕੰਮ ਵੀ ਹੈ ਨਾਲ। ਆਹ ਦੇਖ ਸਕਦੇ ਹੋ ਕਈਆਂ ਵੀ ਨੇ ਤੇ ਕਿਰਤ ਯਾਨੀ ਕਿ ਬਾਬਾ ਜੀ ਕਹਿੰਦਾ ਵੀ ਕਿਰਤ ਕਰਦੇ ਆ, ਨਾਲ ਖੁੰਡੇ, ਡਾਂਗਾਂ, ਛੋਟੇ ਕਸੀਏ ਕਹਿੰਦੇ ਨੇ ਆਪਾਂ। ਜੀ ਨੇ ਆਪਦਾ ਦੁੱਖ ਜ਼ਾਹਰ ਕਰਿਆ ਹੈ। ਹਾਂਜੀ ਬਾਬਾ ਜੀ, ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ।
ਹਾਂਜੀ ਮਹਾਰਾਜ।
ਤੇ ਕਿਵੇਂ ਆ ਕੰਮ ਕਾਰ?
ਕੰਮਕਾਰ ਠੀਕ ਹੈ ਜੀ, ਫਰਿੱਜ ਰਿਪੇਅਰ ਦਾ ਕੰਮ ਕਰਦੇ ਹਾਂ ਅਸੀਂ। ਤੇ ਸੀਜ਼ਨ ਦੇ ਵਿੱਚ ਜਿਸ ਤਰ੍ਹਾਂ ਫਰਿੱਜਾਂ ਦਾ ਕੰਮ ਹੁੰਦਾ ਜੀ, ਤੇ ਹੁਣ ਜਿਵੇਂ ਸਿਆਲ ਦੇ ਵਿੱਚ ਆ ਗਿਆ, ਸਿਆਲ ਦੇ ਵਿੱਚ ਜਿਵੇਂ ਕਹੀਆਂ ਹੋ ਗਈਆਂ ਜੀ, ਫੌੜੇ ਹੋ ਗਏ, ਦਾਤੀਆਂ ਹੋ ਗਈਆਂ।
ਠੀਕ ਹੈ। ਹਾਂ। ਹੂੰ ਹੂੰ
ਚਲੋ ਇਹ ਆ ਵੀ ਦਿਹਾੜੀ ਬਣੇ, ਕਮ ਸੇ ਕਮ ਜਦੋਂ ਘਰ ਜਾਈਏ ਤਾਂ 200-400 ਰੁਪਈਆ ਲੈ ਕੇ ਜਾਈਏ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਹਾਂ।
ਠੀਕ ਹੈ,
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇ ਇੱਕ ਤੁਹਾਡੀ ਦੁਕਾਨ ਦੀ ਨਿਲਾਮੀ ਆ ਰਹੀ ਹੈ, ਕਹੇ ਜਿਵੇਂ ਕਹਿ ਦਿੰਦੇ ਆ, ਉਹ ਤੁਸੀਂ ਨੇ ਕੋਈ ਲੋਨ ਲਿਆ ਹੋਇਆ ਹੈ?
ਹਾਂਜੀ। ਨਹੀਂ, ਬਿਲਕੁਲ ਕੋਈ ਕਿਸੇ ਕਿਸਮ ਦਾ ਕੋਈ ਲੋਨ ਨਹੀਂ ਹੈਗਾ। ਮੈਂ ਇਹ ਵੀ ਗੱਲ ਕਹਿਣਾ ਜੀ ਤੁਹਾਡੇ ਜਰੀਏ, ਕੋਈ ਕਿਸੇ ਕਿਸਮ ਦਾ ਮੇਰਾ ਕੋਈ ਕਸੂਰ ਹੋਵੇ ਮੈਂ ਦੇਣਦਾਰ ਹੋਊਂਗਾ।
ਜੀ।
ਮੈਂ ਸਿਰਫ ਆਪਦੀ ਕਿਰਤ ਨੂੰ ਪਹਿਲ ਦੇ ਰਿਹਾ ਤੇ ਬਾਣੀ ਨੂੰ ਪਹਿਲ ਦੇ ਰਿਹਾ।
ਠੀਕ ਹੈ। ਕਿ ਠੀਕ ਹੈ। ਤੇ ਇਹ ਦੁਕਾਨ ਦੀ ਕੁਰਕੀ ਕਿਉਂ ਹੋ ਰਹੀ ਹੈ?
ਇਹ ਕੁਰਕੀ ਤਾਂ ਕੋਈ ਪਰਮੇਸ਼ਰ ਹੀ ਜਾਣਦਾ ਜੀ, ਮੈਂ ਤਾਂ ਕਿਰਾਇਆ ਵੀ ਦੇ ਰਿਹਾ, ਸਾਰਾ ਕੁਝ ਕਰ ਰਿਹਾ। ਇਹ 84 ਦੁਕਾਨਾਂ ਨੇ ਸਰ ਜੀ ਇੱਥੇ।
ਠੀਕ ਹੈ।
84 ਦੁਕਾਨਾਂ ਦੇ ਵਿੱਚੋਂ ਯਾਨੀ ਕਿ ਮੈਂ 51 ਨੰਬਰ ਦੁਕਾਨ ਹੈ ਜੀ ਮੇਰੀ ਇਹ।
51 ਨੰਬਰ ਹੈ।
ਹਾਂਜੀ ਹਾਂਜੀ। ਇੱਕ ਤੋਂ ਸ਼ੁਰੂ ਨਹੀਂ ਕਰੀ ਹੈਗੀ, ਜੇ ਬੋਲੀ ਕਰਵਾਉਣੀ ਆ ਤਾਂ ਤੁਸੀਂ ਕੋਈ ਗੱਲ ਨਹੀਂ, ਜੋ ਦੁਕਾਨ ਦੂਜੇ ਦੁਕਾਨਦਾਰ ਨੇ ਉੱਦਾਂ ਮੇਰੇ ਨਾਲ ਹੋਈ ਕੋਈ ਗੱਲ ਨਹੀਂ, ਪਰ ਜਾਣੀ ਕਿ ਮੈਨੂੰ ਇਕੱਲੇ ਨੂੰ ਟਾਰਗੇਟ ਕੀਤਾ ਜਾ ਰਿਹਾ ਜੀ ਇਸ ਗੱਲ ਦੇ ਵਿੱਚ।
ਠੀਕ ਹੈ। ਅੱਛਾ, ਜਿਵੇਂ ਵਿੱਚ ਕਮੈਂਟ ਆਏ ਸੀ ਪਹਿਲਾਂ ਵੀਡੀਓ 'ਚ ਵੀ ਬਾਬਾ ਜੀ ਨੇ ਲੋਨ ਲੈ ਲੈਂਦੇ ਨੇ ਜੀ, ਕੋਈ ਕਹਿੰਦਾ 20 ਲੱਖ 30 ਲੱਖ, ਫਿਰ ਭਰਦੇ ਨਹੀਂ।
ਹਾਂਜੀ। ਨਹੀਂ ਜੀ ਨਹੀਂ, ਬਿਲਕੁਲ ਕਿਸੇ ਕਿਸਮ ਦਾ ਕੋਈ ਇੱਕ ਪੈਸਾ ਵੀ ਕਿਸੇ ਦਾ ਕੋਈ ਸਰਕਾਰ ਦਾ ਜਾਂ ਕਿਸੇ ਦਾ ਦੇਣਾ ਹੋਵੇ ਤਾਂ ਮੈਂ ਆ ਬੈਠਾ, ਤੁਹਾਡੀ ਤਲਵਾਰ ਹੋਊਗੀ, ਮੇਰਾ ਸਿਰ ਹੋਊਗਾ, ਮੈਂ ਲਹਾਉਣ ਨੂੰ ਤਿਆਰ ਹਾਂ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਇੱਕ ਜਾਣਕਾਰੀ ਦੇ ਦੱਸਦੀ ਹੈ, ਨਹਿਰੀ ਮਹਿਕਮੇ ਦੀਆਂ ਦੁਕਾਨਾਂ ਨੇ ਜੀ?
ਜੀ, ਨਹਿਰੀ ਮਹਿਕਮੇ ਦੀਆਂ ਦੁਕਾਨਾਂ ਸਰ।
ਅੱਛਾ, ਸਾਰੀਆਂ ਕਿੰਨੀਆਂ ਦੁਕਾਨਾਂ ਨੇ ਕੁੱਲ?
ਇਹ 84 ਦੁਕਾਨਾਂ ਨੇ ਜੀ ਇੱਥੇ।
84 ਨੇ।
ਜੀ ਜੀ ਬਿਲਕੁਲ ਸਾਰੇ ਦੇ ਰਹੇ ਆ ਜੀ ਕਿਰਾਇਆ।
ਸਾਰੀ ਕਿਰਾਇਆ ਦੇ ਰਹੇ ਨੇ? ਠੀਕ ਹੈ।
ਹਾਂਜੀ ਹਾਂਜੀ।
ਤੇ ਕਿਰਾਇਆ ਵੀ ਕਹਿੰਦੇ ਤੁਸੀਂ ਕਈ ਗੁਣਾ ਵੱਧ ਦੇ ਰਹੇ ਹੋ।
ਕਿਰਾਇਆ ਜਿਹੜੇ ਦੂਜੇ ਦੁਕਾਨਦਾਰ 83 ਦੁਕਾਨਦਾਰ ਦੇ ਰਹੇ ਆ, ਉਹਨਾਂ ਤੋਂ ਮੈਂ 10 ਗੁਣਾ ਵੱਧ ਕਿਰਾਇਆ ਦੇ ਰਿਹਾ ਜੀ। ਮੇਰੇ ਕੋਲੇ ਲਿਖਤ ਮੌਜੂਦ ਪਈ ਆ ਜੀ ਇੱਥੇ ਮਹਿਕਮੇ ਦੀ।
ਅੱਛਾ,
10 ਗੁਣਾ ਵੱਧ ਕਿਰਾਇਆ ਦੇ ਰਿਹਾ ਜੀ ਮੈਂ ਉਹਨਾਂ ਤੋਂ।
ਠੀਕ ਹੈ,
ਇਹ ਦੁਕਾਨਦਾਰ ਜਿਹੜੇ ਦੂਜੇ ਮੈਂ ਇੱਕ ਹੋਰ ਦੁਕਾਨਦਾਰ ਆ ਜੀ, ਜਿੰਨੀ ਇਹ ਦੁਕਾਨ ਹੈ ਮੇਰੀ 19 ਫੁੱਟ ਲੰਬੀ ਹੈ ਜੀ ਇਹ, 9 ਫੁੱਟ ਚੌੜੀ ਆ।
ਠੀਕ ਹੈ, ਠੀਕ ਹੈ।
ਜੇ ਆਪਾਂ ਦੂਜੇ ਦੁਕਾਨਦਾਰ ਦੇ ਹਿਸਾਬ ਨਾਲ ਦੇਖੀਏ ਤਾਂ ਉਹ ਯਾਨੀ ਕਿ ਇੰਨੀ ਦੁਕਾਨ ਦਾ 740 ਰੁਪਏ ਦੇ ਰਹੇ ਆ ਇਹ।
ਕਿੰਨੇ ਟਾਈਮ ਦੇ?
40 ਰੁਪਏ ਗਜ ਦੇ ਹਿਸਾਬ ਨਾਲ ਸਾਲ ਦੇ ਜੀ, ਇੱਕ ਸਾਲ ਦੇ।
ਠੀਕ ਹੈ। ਤੁਸੀਂ?
ਮੈਂ ਦੇ ਰਿਹਾ ਜੀ ਇੱਕ ਮਹੀਨੇ ਦਾ 1000 ਰੁਪਈਆ।
ਅੱਛਾ,
ਦੇਖੋ।
ਠੀਕ ਹੈ। ਨਾਲੇ ਦੁਕਾਨ ਸੌਦਾ ਨਹੀਂ ਤੁਹਾਡੇ ਦਾ ਕੋਈ ਆਮ ਵਿਕਣ ਵਾਲੀ ਚੀਜ਼ ਵੀ ਨਹੀਂ। ਫੌੜੇ ਕਈਆਂ ਹੁਣ ਰੋਜ਼ ਤਾਂ ਕੋਈ ਲੈਂਦਾ ਨਹੀਂ, ਇੱਕ ਵਾਰੀ ਕਹੀ ਲੈ ਗਿਆ, 2 ਸਾਲ ਬਾਅਦ ਖਰੀਦੂਗਾ ਦੁਬਾਰੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੈਂ, ਜੇ ਕੋਈ ਦੁਬਾਰੇ ਆ ਫੌੜਾ ਲਊਗਾ ਤਾਂ ਕਿਤੇ ਸਾਲ ਬਾਅਦ ਫੌੜਾ ਫਖਰਿਆ ਹੁੰਦਾ ਹੈ।
ਚਲੋ ਇਹ ਤਾਂ ਇਹ ਆ ਵੀ ਕਿਰਤ ਲੱਗੇ ਹੋਏ ਆ ਜੀ, ਆਪਣੀ ਕੰਮ ਕਰਦੇ ਆ, ਮਾੜੀ ਸੰਗਤ ਤੋਂ ਬਚੇ ਹੋਏ ਆ, ਆਪਦੀ ਬਾਣੀ ਪੜ੍ਹਦੇ ਆ।
ਹੂੰ।
ਆ ਪਿੱਛੇ ਬਣੀ ਹੋਈ ਜਗ੍ਹਾ, ਵਿਹਲੇ ਹੁੰਦੇ ਆ, ਬਾਣੀ ਪੜ੍ਹ ਲਈਦੀ ਹੈ ਜੀ ਇੱਥੇ। ਆਹ ਬਿਲਕੁਲ, ਆਹ ਤੇ ਬਾਣੀ ਪਈ ਹੈ ਜੀ,
ਅੱਛਾ, ਵਿਹਲੇ ਹੁੰਦੇ ਬਾਣੀ ਪੜ੍ਹੀ ਜਾ। ਠੀਕ ਹੈ।
ਆਹ ਦੇਖੋ, ਗੁਟਕੇ ਪਏ ਆ।
ਗੁਟਕਾ ਸਾਹਿਬ ਪਏ ਨੇ।
ਹਾਂਜੀ, ਗੁਟਕਾ ਸਾਹਿਬ ਪਏ ਨੇ।
ਠੀਕ ਹੈ।
ਸਮੇਂ ਬਾਣੀ ਪੜ੍ਹੀ ਦੀ ਹੈ ਜੀ।
ਤੇ ਆਹ ਉੱਪਰ ਤਸਵੀਰਾਂ ਕਿਹਦੀਆਂ ਨੇ?
ਇਹ ਮੇਰੇ ਦਾਦਾ ਜੀ ਨੇ ਜੀ।
ਠੀਕ ਹੈ।
ਜਥੇਦਾਰ ਮਾਨ ਸਿੰਘ ਜੀ, ਪਿੰਡ ਕਲਾਰਾਂ ਤੋਂ ਜੀ।
ਕਲਾਰਾਂ, ਕਲਾਰਾਂ ਸੁੱਖੀ ਵਾਲੀਆਂ?
ਸੁੱਖੀ ਵਾਲੀਆਂ ਕਲਾਰਾਂ, ਉੱਥੋਂ ਅਸੀਂ 2001 ਦੇ ਵਿੱਚ ਇੱਥੇ ਆ ਕੇ ਜ਼ਮੀਨ ਲਈ ਸੀ ਜੀ ਆ ਕੇ ਇੱਥੇ।
ਅੱਛਾ।
ਹਾਂਜੀ ਹਾਂਜੀ, ਪਹਿਲਾਂ ਪਿੰਡ ਕਲਾਰਾਂ ਦੇ ਵਿੱਚ ਰਹਿੰਦੇ ਹੁੰਦੇ।
ਹੁਣ ਕਿੰਨੀ ਕੁ ਜ਼ਮੀਨ ਹੈ ਤੁਹਾਡੇ ਕੋਲੇ?
ਹੁਣ ਜ਼ਮੀਨ ਬਿਲਕੁਲ ਵੀ ਨਹੀਂ ਜੀ ਹੁਣ ਤਾਂ।
ਅੱਛਾ, ਥੋੜ੍ਹੀ।
ਜਿਹੜੀ ਕਿ ਅੱਧਾ ਕਿੱਲਾ ਜ਼ਮੀਨ ਸੀ, ਉਹ ਮੈਂ ਆਪਦਾ ਇੱਥੇ ਕਾਰਜ ਉੱਤੇ ਲਾਤੀ ਸੀ, ਜਿਹੜੀ ਦੁਕਾਨ ਇਹ ਬਣਾਈ ਆ ਆਪਣੀ।
ਅੱਛਾ।
ਹਾਂਜੀ ਹਾਂਜੀ।
ਠੀਕ ਹੈ। ਦੋਸਤੋ, ਦੇਖ ਸਕਦੇ ਹੋ, ਕਰੋ ਬਾਬਾ ਜੀ ਦੀ ਮਦਦ ਯਾਰ। ਫਰਿੱਜ ਰਿਪੇਅਰ ਦਾ ਕੰਮ ਕਰਦੇ ਨੇ, ਯਾਨੀ ਕਿ ਵੀ ਦੂਜਾ ਦੁਕਾਨ ਵੀ ਜੇ ਕਹਿ ਦਈਏ ਖੁੱਸਣ ਦਾ ਖਤਰਾ ਹੋ ਰਿਹਾ ਹੈ, ਤੇ ਚੜ੍ਹਦੀ ਕਲਾ ਚ ਨੇ, ਕਿਰਤ ਨੂੰ ਪਹਿਲ ਦਿੰਦੇ ਨੇ।
ਬਾਕੀ ਇੱਕ ਗੱਲ ਹੋਰ ਗੁਲਜ਼ਾਰ ਸਿੰਘ ਜੀ, ਮੈਂ ਮਹਿਕਮੇ ਨੂੰ ਇਹ ਵੀ ਬੇਨਤੀ ਕਰੀ ਸੀ।
ਹਾਂ।
ਮੈਂ ਕਿਹਾ ਵੀ ਮੇਰਾ ਰੁਜ਼ਗਾਰ ਹੈ ਜਿਹੜਾ ਬਣਿਆ ਰਹਿਣ ਦਿਓ, ਵੀ ਮੇਰੇ ਕੋਲੇ ਇੰਨਾ ਕੋਈ ਇਨਕਮ ਦਾ ਸਰੋਤ ਨਹੀਂ ਹੈਗਾ ਵੀ ਮੈਂ ਆਪਣੇ ਬੇਟੇ ਨੂੰ ਬਾਹਰ ਭੇਜਾਂ। ਤੇ ਇੱਕ ਗੱਲ ਹੋਰ ਵੀ ਆ, ਇਨਕਮ ਸਰੋਤ ਹੋਵੇ ਵੀ ਮੇਰੇ ਕੋਲ, ਮੈਂ ਤਾਂ ਵੀ ਬਾਹਰ ਨਹੀਂ ਭੇਜੂੰਗਾ, ਕਿਉਂਕਿ ਪੰਜਾਬ ਅੱਜ ਖਾਲੀ ਹੋ ਰਿਹਾ ਦੇਖੋ।
ਠੀਕ ਹੈ।
ਪੰਜਾਬ ਦੇ ਕਿਸੇ ਦੇ ਘਰ ਜਾ ਕੇ ਆਵਾਜ਼ ਮਾਰੀਏ ਨਾ ਵੀ ਫਲਾਣਾ ਸਿੰਘ ਬਾਹਰ ਆ ਜਾ, ਤਾਂ ਕੋਈ ਨਹੀਂ ਆਉਂਦਾ ਹੈਗਾ, ਕਿਉਂਕਿ ਹੈ ਹੀ ਨਹੀਂ ਘਰਾਂ ਦੇ ਵਿੱਚ ਕੋਈ।
ਘਰ ਵਿਹਲੇ ਹੋ ਗਏ।
ਹਾਂਜੀ ਹਾਂਜੀ, ਮੇਰਾ ਮਕਸਦ ਇਹੀ ਸੀ ਵੀ ਮੇਰਾ ਬੇਟਾ ਵੀ ਇੱਥੇ ਦੁਕਾਨ ਕਰੇ, ਪੰਜਾਬ ਦੇ ਵਿੱਚ ਰਵੇ। ਹਾਂਜੀ।
ਠੀਕ ਹੈ।
ਹਾਂਜੀ ਹਾਂਜੀ।
ਫਿਰ ਤੁਹਾਡੀ ਤਾਂ ਦੁਕਾਨ ਨੂੰ ਇਹ ਖਤਰਾ ਹੋ ਗਿਆ।
ਬਿਲਕੁਲ ਮੇਰਾ ਖਤਰਾ ਜੀ, ਮੈਂ ਤਾਂ ਹੁਣ ਜਾਣੀ ਕਿ ਭੱਜਿਆ ਫਿਰਦਾ ਜੀ ਮੈਂ ਆਪਣੀ ਦੁਕਾਨ ਬਚਾਉਣ ਵਾਸਤੇ।
ਤੁਹਾਡੀ ਇਕੱਲਿਆਂ ਦੀ ਇਹ ਦੁਕਾਨ?
ਬਿਲਕੁਲ ਇਕੱਲਿਆਂ ਦੀ ਜੀ।
ਠੀਕ ਹੈ।
ਹਾਂਜੀ।
ਫਿਰ ਕੀ ਕਹਿਣਾ ਚਾਹੁੰਦੇ ਹੋ ਜਥੇਬੰਦੀਆਂ ਨੂੰ?
ਮੈਂ ਜਥੇਬੰਦੀਆਂ ਨੂੰ ਇਹੀ ਕਹਿਣਾ ਚਾਹੁੰਦਾ, ਸਿੱਖ ਜਥੇਬੰਦੀਆਂ ਨੂੰ ਵੀ ਤੇ ਬਾਕੀ ਜੋ ਕਿਰਤ ਨੂੰ ਪਿਆਰ ਕਰਦੇ ਨੇ।
ਠੀਕ ਹੈ।
ਕਿਉਂਕਿ ਕਿਰਤ ਕਿਸੇ ਧਰਮ ਨਾਲ ਸੰਬੰਧ ਨਹੀਂ ਰੱਖਦੀ।
ਜੀ।
ਕਿਰਤ ਜਾਣੀ ਕਿ ਕਿਰਤ ਦਾ ਆਪਣਾ ਇੱਕ ਕਿਰਤ ਵੀ ਧਰਮ ਆ ਇੱਕ।
ਠੀਕ ਹੈ।
ਜਿਹੜਾ ਬੰਦਾ ਕਿਰਤ ਕਰਦਾ ਨਾ, ਉਹ ਵੀ ਧਰਮ ਆ। ਜਿਹੜੇ ਕਿਰਤ ਨੂੰ ਪਿਆਰ ਕਰਦੇ ਨੇ, ਭਾਵੇਂ ਕੋਈ ਹਿੰਦੂ ਆ, ਭਾਵੇਂ ਕੋਈ ਮੁਸਲਮਾਨ ਆ, ਭਾਵੇਂ ਕੋਈ ਈਸਾਈ ਆ, ਭਾਵੇਂ ਸਿੱਖ ਆ।
ਠੀਕ ਹੈ।
ਠੀਕ ਆ, ਉਹ ਮੇਰਾ ਇਹਦੇ ਵਿੱਚ ਸਾਥ ਦੇਵੇ।
ਠੀਕ ਹੈ।
ਹਾਂਜੀ।
ਤੇ ਦੇਖ ਸਕਦੇ ਹੋ ਦੋਸਤੋ, ਬਾਬਾ ਜੀ ਫਰਿੱਜ ਰਿਪੇਅਰ ਦਾ ਕੰਮ। ਤੇ ਹਾਂਜੀ ਬਾਬਾ ਜੀ, ਫਿਰ ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ? ਜਿਵੇਂ ਤੁਸੀਂ ਫਰਿੱਜ ਰਿਪੇਅਰ ਦਾ ਕੰਮ ਕਰਦੇ ਹੋ, ਹੁਣ ਆ ਕਈਆਂ ਆਹ ਤਾਂ ਕਹਿ ਦਈਏ ਆਪਾਂ ਗੰਡਾਸੇ ਤਾਂ ਹੁਣ ਜ਼ਮਾਨਾ ਗਿਆ, ਬਹੁਤ ਘੱਟ ਹੈ।
ਨਹੀਂ, ਚਲੋ ਜਿਵੇਂ ਸਾਡੇ ਕੋਲ ਇੱਥੇ ਨਿਹੰਗ ਸਿੰਘ ਫੌਜਾਂ ਹੁੰਦੀਆਂ, ਕੋਈ ਸ਼ਸਤਰ ਵਗੈਰਾ, ਕੋਈ ਜਿਵੇਂ ਕੋਈ ਬਰਛੀ ਬਣਾਉਣੀ ਆ, ਕੋਈ ਕਿਰਪਾਨ ਦਾ ਮਿਆਨ ਬਣਾਉਣਾ ਹੈ, ਜਾਣੀ ਕਿ ਕੋਸ਼ਿਸ਼ ਇਹੀ ਆ ਵੀ ਕੋਈ ਦੋ ਪੈਸਿਆਂ ਦਾ ਜਾਣੀ ਕਿ ਰੁਜ਼ਗਾਰ ਕਰਕੇ ਜਾਈਏ ਘਰੇ ਆਪਦੇ।
ਠੀਕ ਹੈ।
ਹਾਂਜੀ ਹਾਂਜੀ, ਬੱਚਾ ਵੀ ਆਪਣੇ, ਇਹੀ ਮੇਰੇ ਕੋਲ ਸਾਧਨ ਹੈ, ਹੋਰ ਕੋਈ ਸਾਧਨ ਨਹੀਂ।
ਕਿੰਨਾ ਨੰਬਰ ਕਿੰਨਾ ਬਾਬਾ ਜੀ ਆਪਣਾ?
ਮੇਰਾ 98762 02063, ਇਹ ਮੇਰਾ ਨੰਬਰ ਹੈ ਜੀ।
ਠੀਕ ਹੈ। ਸ਼ੁਭ ਨਾਮ ਜੀ?
ਸ਼ੁਭ ਨਾਮ ਹਰਵਿੰਦਰ ਸਿੰਘ ਹੈ ਜੀ।
ਹਰਵਿੰਦਰ ਸਿੰਘ ਸੂਲਰ ਘਰਾਟ। ਠੀਕ ਹੈ ਜੀ।
ਹਾਂਜੀ।